ਵਿੱਚ ਪਹੁੰਚੇ ਹਾਂ, ਜਿੱਥੋਂ ਕਿ ਕਾਂਗਰਸ ਦੇ ਵਰਕਰ ਸਾਡੇ ਨਾਲ ਮੌਜੂਦ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਹੁਣ ਤੱਕ ਕਿੰਨੀ ਕੁ VOTING ਜਿਹੜੀ ਆ ਹੋ ਚੁੱਕੀ ਆ ਤੇ ਕਿੰਨੀ ਕੁ ਕਾਂਗਰਸ ਪਾਰਟੀ ਨੂੰ ਵੋਟ ਜਿਹੜੀ ਆ ਭੁਗਤ ਚੁੱਕੀ ਹੈ। ਕੀ ਨਾਂ ਵੀਰ ਜੀ ਆਪਣਾ?
ਮੇਰਾ ਜਗਜੀਤ ਸਿੰਘ ਜੀ।
ਜਗਜੀਤ ਸਿੰਘ ਜੀ, ਕਿੰਨੀ ਕੁ VOTING ਜਿਹੜੀ ਆ ਹੋ ਚੁੱਕੀ ਆ ਤੇ ਕਾਂਗਰਸ ਪਾਰਟੀ ਦੀ ਸਥਿਤੀ ਕਿਸ ਤਰ੍ਹਾਂ ਦੀ ਹੈ?
ਦੇਖੋ ਜੀ, VOTING 50% VOTING ਹੋ ਚੁੱਕੀ ਹੈ ਜੀ ਤੇ ਗਰਮੀ ਕਾਰਨ ਹੁਣ ਸ਼ਾਮ ਨੂੰ ਹੋ ਜਾਏਗੀ VOTING ਤੇ ਬਾਕੀ ਕਾਂਗਰਸ ਨੂੰ ਬਹੁਤ ਰਿਸਪੌਂਸ ਮਿਲ ਰਿਹਾ ਜੀ ਤੇ ਵੱਡੀ ਲੀਡ ਨਾਲ ਇੱਥੋਂ ਭਿੱਖੀਵਿੰਡ ਦੇ ਵਿੱਚ ਲੀਡ ਕੱਢ ਕੇ ਦਿਆਂਗੇ ਕੁਲਬੀਰ ਸਿੰਘ ਜੀਰਾ ਦੇ ਹੱਕ 'ਚ, ਤੇ ਹਲਕਾ ਖੇਮਕਰਨ ਤੋਂ ਵੱਡੀ ਲੀਡ ਨਾਲ ਜਿੱਤ ਕੇ ਜਾਣਗੇ ਜੀ।
ਆਮ ਆਦਮੀ ਪਾਰਟੀ ਵੀ ਕਹਿੰਦੀ ਹੈ, ਦਾਅਵਾ ਕਰਦੀ ਹੈ ਕਿ ਅਸੀਂ ਵੀ ਬੜੀ ਵੱਡੀ ਲੀਡ ਦੇਵਾਂਗੇ। ਭਾਈ ਅੰਮ੍ਰਿਤਪਾਲ ਜੀ ਕਹਿੰਦੇ ਨੇ ਅਸੀਂ ਬੜੀ ਵੱਡੀ ਲੀਡ ਦੇ। ਤੁਹਾਡੀ ਪਾਰਟੀ ਦਾ ਕਿਸ ਪਾਰਟੀ ਨਾਲ ਮੁਕਾਬਲਾ ਕਹਿੰਦੇ ਤੁਸੀਂ?
ਭਾਜੀ, ਮੁਕਾਬਲਾ ਤੁਸੀਂ ਦੇਖ ਹੀ ਲੈਣਾ 4 ਤਰੀਕ ਨੂੰ ਜੀ, ਤੇ ਹਰ ਕੋਈ ਆਂਹਦਾ ਕਿ ਅਸੀਂ ਮੁਕਾਬਲੇ ਦੇ ਵਿੱਚ ਹਾਂ। ਬਾਕੀ ਅਸੀਂ ਵੱਡੀ ਲੀਡ ਦੇ ਨਾਲ ਸ਼ਾਨ ਨਾਲ ਜਿੱਤਾਂਗੇ ਇੱਥੋਂ ਜੀ। ਹਲਕਾ ਖਡੂਰ ਸਾਹਿਬ ਤੋਂ ਸੀਟ ਤੇ ਕੁਲਬੀਰ ਸਿੰਘ ਜੀਰਾ ਜਿੱਤ ਕੇ ਜਾਣਗੇ ਜੀ।
ਪੂਰੇ ਹਲਕੇ ਦੀ ਗੱਲ ਕਰੀਏ, ਹਲਕਾ ਖੇਮਕਰਨ ਦੀ ਗੱਲ ਕਰੀਏ, ਹਲਕਾ ਖੇਮਕਰਨ ਦੇ ਵਿੱਚੋਂ ਕਿੰਨੀ ਕੁ ਜੀਰਾ ਜੀ ਨੂੰ ਜਿਹੜੀ ਆ ਜੀ ਵੋਟ ਦਾ ਸਮਰਥਨ ਮਿਲਣ ਵਾਲਾ ਹੈ?
ਵੇਖੋ ਜੀ, ਜੀਰਾ ਸਾਹਿਬ ਹਲਕਾ ਖੇਮਕਰਨ ਤੋਂ ਲੀਡ ਕਰਕੇ ਜਾਣਗੇ ਜੀ। ਹਲਕਾ ਵਿਧਾਇਕ ਸਰਦਾਰ ਸੁਖਪਾਲ ਸਿੰਘ ਭੁੱਲਰ ਜੀ ਦਿਨ ਰਾਤ ਮਿਹਨਤ ਉਹਨਾਂ ਕੀਤੀ ਹੈ ਜੀ, ਉਹ ਹਲਕਾ ਜਿਤਾ ਕੇ ਭੇਜਣਗੇ ਜੀ।
ਅਕਾਲੀ ਦਲ ਦੀ ਗੱਲ ਕਰੀਏ ਤਾਂ ਕਈਆਂ ਜਗ੍ਹਾ ਤੇ ਅਕਾਲੀ ਦਲ ਦੇ ਜਿਹੜੇ ਉਹ ਬੂਥ ਵੀ ਨਹੀਂ ਲੱਗੇ। ਕੀ ਕਮੀਆਂ ਰਹਿ ਗਈਆਂ ਅਕਾਲੀ ਦਲ ਤੋਂ, ਕਿ ਇਸ ਤਰ੍ਹਾਂ ਦਾ ਹੋਇਆ?
ਅਕਾਲੀ ਦਲ ਤੁਸੀਂ ਵੇਖ ਹੀ ਚੁੱਕੇ ਜੀ, ਤੇ ਉਹ ਤੇ ਆ ਜਾਣਗੇ, ਚੌਥੇ ਕੁ ਨੰਬਰ ਤੇ ਆਉਣਗੇ ਜੀ ਅਕਾਲੀ ਦਲ ਦੇ। ਪੱਟੀ ਹਲਕੇ ਦੇ ਵਿੱਚ ਵੀ ਉਹਨਾਂ ਦਾ ਕੋਈ ਰਿਸਪੌਂਸ ਨਹੀਂ ਹੈਗਾ ਜੀ। ਉੱਧਰ ਵੀ ਸਾਹਿਬ ਕੈਰੋਂ ਸਾਹਿਬ ਦੇ ਕਾਰਨ ਨਾਲ ਸਾਰੇ ਵੋਟ ਉਲਟ ਹੋ ਗਈ ਹੈ ਜੀ ਉਹਨਾਂ ਦੀ।
ਭਿੱਖੀਵਿੰਡ ਦੀ ਗੱਲ ਕਰੀਏ, ਭਿੱਖੀਵਿੰਡ ਤੋਂ ਜੇ ਕਾਂਗਰਸ ਪਾਰਟੀ ਨੂੰ ਕਿੰਨੀ ਕੁ ਜਿਹੜੀ ਵੋਟ ਜਿਹੜੀ ਲੀਡਿੰਗ ਵਧਣ ਵਾਲੀ ਹੈ?
ਵੇਖੋ ਜੀ, ਭਿੱਖੀਵਿੰਡ ਦੇ ਵਿੱਚ ਲੀਡ ਕੱਢ ਕੇ ਦਿਆਂਗੇ ਜੀ, ਲੀਡ ਕਾਫੀ ਨਿਕਲੇਗੀ ਜੀ ਇੱਥੇ। ਬਾਕੀ ਰੁਝਾਨ ਤੁਹਾਨੂੰ ਪਤਾ ਹੀ ਹੈ ਜੀ, 4 ਤਰੀਕ ਨੂੰ ਲੱਗ ਜਾਣਾ ਪਤਾ ਜੀ ਸਾਰੀ ਬਹੁਤ।
ਸੋ ਇਹ ਵੀਰ ਸਨ ਸਾਡੇ ਨਾਲ ਕਾਂਗਰਸ ਪਾਰਟੀ ਤੋਂ ਜੁੜੇ ਨੇ। ਇਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਪਾਰਟੀ ਇੱਕ ਵੱਡੀ ਸਥਿਤੀ ਨਾਲ ਹਲਕਾ ਖਡੂਰ ਸਾਹਿਬ ਤੋਂ ਜਿਹੜਾ ਜੀਰਾ ਜੀ ਨੂੰ ਜਿਤਾਉਣ ਵਾਲੇ ਨੇ। ਹੋਰ ਵੀ।